ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਵੇਂ ਅੱਗੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓਜ਼ ਦਿਖਾ ਚੁੱਕਿਆ ਐਵੇਂ ਦੀਆਂ, ਜਿਨ੍ਹਾਂ ਦੇ ਵਿੱਚ ਸਾਡੇ ਜਿਹੜੇ ਕਿਸਾਨ ਹੈ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੇ ਨਵੀਆਂ ਤਕਨੀਕਾਂ ਦੇ ਅਨੁਸਾਰ ਖੇਤੀ ਕਰਨੀ ਉਹਨਾਂ ਨੇ ਸ਼ੁਰੂ ਕਰਤੀ। ਦੋਸਤੋ, ਇੱਕ ਨਾ ਇੱਕ ਅਲੱਗ ਤੌਰ ਤੇ ਮਤਲਬ ਪਤਾ ਨਹੀਂ ਉਹ ਕਿਹੜਾ ਸੈਗਮੈਂਟ ਹੈ ਜਿਹੜਾ ਕਿਸਾਨਾਂ ਨੂੰ ਪਤਾ ਨਹੀਂ ਇੱਕ ਕਿ ਇਹ ਜੀ ਝੋਨਾ ਨਹੀਂ ਛੱਡਦੇ, ਇਹ ਨਹੀਂ ਕਰਦੇ, ਕਣਕ ਨਹੀਂ ਛੱਡਦੇ। ਪਰ ਕਿਤੇ ਨਾ ਕਿਤੇ ਨਾ ਪੰਜਾਬ ਦਾ ਕੁਝ ਹਿੱਸਾ ਇਸ ਤਰ੍ਹਾਂ ਦਾ ਹੈਗਾ ਜਾਂ ਕੁਝ ਕਿਸਾਨ ਇਸ ਤਰ੍ਹਾਂ ਦੇ ਹੈਗੇ ਜਿਹੜੇ ਬਹੁਤ ਜ਼ਿਆਦਾ ਅਗਾਂਹ ਵਧੂ ਹੈ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਉਹਨਾਂ ਲੋਕਾਂ ਨੂੰ ਹੀ ਅੱਗੇ ਕਿਉਂ ਨਹੀਂ ਕੀਤਾ ਜਾਂਦਾ ਆਮ ਬੰਦਿਆਂ ਵੱਲੋਂ। ਉਹ ਕਾਰਨ ਕੋਈ ਵੀ ਹੋ ਸਕਦਾ, ਉਹ ਆਪਾਂ ਦੇਖਾਂਗੇ ਕੀ ਕਾਰਨ ਹੈ। ਪਰ ਐਵੇਂ ਹੈ ਵੀ ਮੈਨੂੰ ਇਹ ਲੱਗਦਾ ਹੈ ਕਿ ਜੇਕਰ ਤੁਸੀਂ ਬਦਲਾਅ ਲਿਆਉਣਾ ਚਾਹੁੰਦੇ ਆ, ਜਿਹੜਾ ਸਿਸਟਮ ਆਪਾਂ ਸੋਚਦੇ ਹਾਂ ਕਿ ਝੋਨਾ ਤੇ ਕਣਕ ਛੱਡਣੀ ਹੈ, ਤਾਂ ਤੁਹਾਨੂੰ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਪਊਗਾ, ਮੋਟੀਵੇਟ ਕਰਨਾ ਪਊਗਾ ਅੱਗੇ ਲਿਆ ਕੇ, ਤਾਂ ਕਿ ਉਹਨਾਂ ਨੂੰ ਦੇਖ ਕੇ ਬਾਕੀ ਲੋਕ ਵੀ ਅੱਗੇ ਚੱਲ ਸਕਣ। ਜਦੋਂ ਤੱਕ ਐਗਜ਼ਾਮਪਲ ਸੈੱਟ ਨਹੀਂ ਕਰਦੇ, ਉਦੋਂ ਤੱਕ ਕੋਈ ਮਸਲੇ ਦਾ ਹੱਲ ਨਹੀਂ ਹੋਣਾ। ਸੋ ਅੱਜ ਜਿਨ੍ਹਾਂ ਨਾਲ ਮੈਂ ਤੁਹਾਡੀ ਇੰਟਰੋਡਕਸ਼ਨ ਕਰਾਉਣਾ ਚਾਹੁੰਦਾ ਜੀ, ਉਹ ਬਰਨਾਲਾ ਨੈਚੁਰਲ ਫਾਰਮਰਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੈ ਜੀ, ਅਮਨਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਦਰਸ਼ਨ ਜੀ, ਆਪ ਸਾਡੇ ਫਾਰਮ ਤੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਇੱਕ ਨਾ ਅਲੱਗ ਜਿਹੀ ਫੀਲ ਆਈ ਜਦੋਂ ਮੈਂ ਇੱਥੇ ਆਇਆ।
ਹਾਂਜੀ।
ਤੇ ਮਤਲਬ ਇਹ ਨਾ ਜਿਹੜਾ ਤੁਸੀਂ ਸਿਸਟਮ ਸੈੱਟ ਕੀਤਾ ਹੋਇਆ ਇੱਥੇ, ਮੈਨੂੰ ਇਹ ਲੱਗਦਾ ਵੀ ਜਿਹੜਾ ਸਕੂਨ ਪਿੰਡਾਂ ਦੇ ਵਿੱਚ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ, ਜਿਵੇਂ ਆਪਾਂ ਅੱਜ ਕੱਲ੍ਹ ਕਰਦੇ ਨੇ ਵੀ ਸ਼ਹਿਰੀਕਰਨ ਹੋ ਗਿਆ, ਉਹ ਨਾ ਇੱਕ ਸਕੂਨ ਹੈ, ਅਲੱਗ ਹੈ, ਇੱਕ ਵੈਰਾਈਟੀ ਤੁਸੀਂ ਇੰਨੀ ਲਾਈ ਬੈਠੇ ਹੋ ਕਿ ਬੰਦਾ ਦੇਖਦੇ ਦੇਖਦੇ ਉਹਦਾ ਪੂਰਾ ਦਿਨ ਲੰਘ ਜੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਸੋ ਮੈਂ ਤੁਹਾਡੇ ਤੋਂ ਪਹਿਲਾਂ ਬਾਈ ਜੀ ਇਹ ਪੁੱਛਣਾ ਚਾਹੁੰਦਾ ਹਾਂ ਕਿ ਆਪਾਂ ਇਸ ਵਕਤ ਕਿਹੜੀ ਕਿਹੜੀ ਖੇਤੀ ਹੈ ਜਿਹੜੀ ਉਹ ਕਰ ਰਹੇ ਹਾਂ ਜੀ?
ਦੇਖੋ ਵੀਰ ਜੀ, ਇਹ ਗੱਲ ਆਪਾਂ ਆਰਗੈਨਿਕ ਦੇ ਵਿੱਚ ਜੋ ਖੇਤੀ ਕਰਦੇ ਹਾਂ, 4 ਏਕੜ ਦੇ ਵਿੱਚ ਕਰਦੇ ਹਾਂ ਜੀ। 2 ਏਕੜ ਦੇ ਵਿੱਚ ਕਣਕ ਹੋ ਗਈ, ਜਿਵੇਂ ਉਦੋਂ ਬਾਅਦ ਸਰ੍ਹੋਂ ਹੋ ਗਈ ਕੁਛ ਖੇਤ ਦੇ ਵਿੱਚ, ਬਾਕੀ ਸਬਜ਼ੀਆਂ ਹੋ ਗਈਆਂ, ਸੌਂਫ, ਜਮੈਣ, ਅਲਸੀ, ਤੇ ਉਦੋਂ ਬਾਅਦ ਆਪਣੇ ਕੋਲੇ ਮਸਰੀ ਆ ਗਈ, ਕਾਬਲੀ ਛੋਲੇ ਆ ਗਏ ਜੀ, ਕਾਲੇ ਛੋਲੇ ਆ ਗਏ। ਉਦੋਂ ਬਾਅਦ ਸਬਜ਼ੀਆਂ ਆ ਗਈਆਂ ਸਾਰੀਆਂ ਜੀ ਜੋ ਮੌਸਮੀ ਹੁੰਦੀਆਂ ਨੇ। ਜਿਵੇਂ ਆਲੂ, ਅਸੀਂ ਆਲੂ ਲਾਉਣੇ ਆ ਜੀ, ਆਲੂ ਅਸੀਂ ਪਰਾਲੀ ਪਾ ਕੇ ਲਾਉਣੇ ਆ, ਕੋਈ ਕੈਮੀਕਲ ਯੂਜ਼ ਨਹੀਂ ਕਰਦੇ ਉਹਦੇ ਵਿੱਚ, ਤੇ ਉਹਦੇ ਨਾਲ ਨਦੀਨ ਵੀ ਨਹੀਂ ਹੁੰਦੇ। ਤੇ ਉਹਦੇ 'ਚ ਜਿਹੜੀ ਖਾਦ ਖੁਰਾਕ ਆ ਉਹਦੀ, ਜਿਵੇਂ ਥੱਲੋਂ ਗੰਡੋਆ ਆ ਜਾਂਦਾ ਜੀ ਪਰਾਲੀ ਦੇ ਵਿੱਚ, ਆਟੋਮੈਟਿਕ ਗੰਡੋਏ ਨੇ ਆਉਣਾ ਹੀ ਆਉਣਾ ਜੀ।
ਜੀ ਜੀ।
ਉਹ ਆਲੂ ਕੋਲੇ ਪਹੁੰਚ ਗਿਆ ਜੀ, ਉਹਨੇ ਆਲੂ ਤੋਂ ਪਰਾਲੀ ਖਾ ਕੇ ਉਹਨੂੰ ਖਾਦ ਬਣਾ ਕੇ ਦਿੱਤੀ, ਆਲੂ ਨੇ ਆਟੋਮੈਟਿਕ ਸਾਈਜ਼ ਬਣ ਜਾਣਾ। ਉਹਦੋਂ ਬਾਅਦ ਸੈੱਲ ਰਹਿਣੀ ਆ ਥੱਲੇ, ਪਾਣੀ ਦੀ ਘੱਟ ਲੋੜ ਪੈਣੀ ਆ। ਵੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਆਲੂ ਹਰ ਇੱਕ ਜ਼ਿਮੀਂਦਾਰ ਨੂੰ ਲਾਉਣਾ ਚਾਹੀਦਾ। ਜਿੰਨਾ ਕੈਮੀਕਲ ਆਲੂ ਦੇ ਵਿੱਚ ਪੈਂਦਾ, ਉਨਾ ਕਿਸੇ ਚੀਜ਼ ਵਿੱਚ ਪੈਂਦਾ ਹੀ ਨਹੀਂ।
ਸੋ ਜਿਹੜਾ ਮਤਲਬ ਤੁਸੀਂ ਜਿੰਨੀਆਂ ਵੀ ਫਸਲਾਂ ਉਗਾ ਰਹੇ ਹੋ, ਸਾਰੀਆਂ ਆਰਗੈਨਿਕ ਹੈ?
ਹਾਂਜੀ ਹਾਂਜੀ, ਸਾਰੀਆਂ ਆਰਗੈਨਿਕ ਜੀ।
ਤੇ ਬਾਈ ਜੀ, ਜਿਹੜਾ ਤੁਸੀਂ ਇਹ ਉਗਾ ਰਹੇ ਹੋ, ਇਹਦਾ ਜਿਵੇਂ ਆਪਾਂ ਜਿੰਨੀ ਫਸਲ ਤੁਸੀਂ ਹੁਣ ਆਰਗੈਨਿਕ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਲਗਾਈਆਂ ਹੋਈਆਂ, ਜੇ ਇਸੇ ਦੇ ਵਿੱਚ ਅਸੀਂ ਝੋਨਾ ਤੇ ਕਣਕ ਵਾਲਾ ਸਿਸਟਮ ਬਣਾਈਏ ਤਾਂ ਉਹਨਾਂ ਦਾ ਆਮਦਨ ਦਾ ਕਿੰਨਾ ਕੁ ਫਰਕ ਪੈ ਜਾਂਦਾ ਹੈ?
ਹਾਂਜੀ। ਹਾਂਜੀ। ਹਾਂਜੀ।
ਵੀ ਆਪਾਂ ਕਹਿ ਦਿੰਦੇ ਹਾਂ ਕਈ ਵਾਰ ਵੀ ਝੋਨਾ ਤੇ ਕਣਕ ਜਿੰਨੀ ਆਮਦਨ ਦਿੰਦੇ ਆ ਸਾਲ ਦੇ ਵਿੱਚ, ਵੀ ਬਾਕੀ ਫਸਲਾਂ ਦੀ ਰੋਟੇਸ਼ਨ ਉਨੀ ਨਹੀਂ ਦਿੰਦੀ।
ਹਾਂਜੀ।
ਅਗਰ ਆਪਾਂ 1 ਏਕੜ ਦੇ ਹਿਸਾਬ ਲਾਈਏ ਵੀ ਜਿਵੇਂ ਵੀ ਤੁਸੀਂ ਅਗਰ 10 ਏਕੜ ਦੇ ਵਿੱਚ ਕੰਮ ਕਰ ਰਹੇ ਹੋ, ਇਹਨਾਂ ਹੀ 10 ਏਕੜਾਂ ਦੇ ਵਿੱਚ ਅਗਰ ਆਪਾਂ ਕਣਕ ਤੇ ਝੋਨਾ ਲਗਾਈਏ ਤਾਂ ਉਹਦੀ ਤੇ ਇਹਦੀ ਆਮਦਨ ਦਾ ਕੀ ਫਰਕ ਹੈ?
ਠੀਕ ਹੈ ਜੀ। ਹਾਂਜੀ। ਹਾਂਜੀ। ਦੇਖੋ, ਉਹਦੇ ਨਾਲੋਂ ਝੋਨੇ ਨਾਲੋਂ ਜਿਵੇਂ ਅਸੀਂ ਮੱਕੀ ਲਾਉਂਦੇ ਹਾਂ, ਝੋਨੇ ਦੇ ਟਾਈਮ ਤੇ ਮੱਕੀ ਦਾ ਆਟਾ ਵੇਚਦੇ ਹਾਂ ਸੇਲ ਕਰਕੇ, ਆਟਾ 60 ਰੁਪਏ ਕਿਲੋ ਵੇਚਦੇ ਹਾਂ। ਜੇ ਹਿਸਾਬ ਲਾਉਣੇ ਉਸ ਹਿਸਾਬ ਨਾਲ ਝੋਨੇ ਨਾਲੋਂ ਵੱਧ ਨਿਕਲ ਜਾਂਦੀ ਆ, ਬਸ ਸੇਲ ਆਪ ਕਰਦੇ ਆ ਜੀ। ਉਦੋਂ ਬਾਅਦ ਹੈਗਾ ਸੀਜ਼ਨ ਕਣਕ ਦਾ ਜੀ। ਕਣਕ ਦੇ ਸੀਜ਼ਨ 'ਚ ਆਪਾਂ ਛੋਲੇ ਲਾਏ ਆ ਜੀ, ਜੇ ਆਪਾਂ ਪਰ ਏਕੜ ਚੋਂ ਲਾ ਲੈਂਦੇ ਹਾਂ, ਪਰ ਏਕੜ ਚੋਂ ਆਪਣੇ 8 ਕੁਇੰਟਲ ਛੋਲੇ ਹੋ ਗਏ ਕਿੱਲੇ ਚੋਂ ਜੀ। ਅਸੀਂ 150 ਰੁਪਏ ਨੂੰ ਵੇਚਣੇ, ਕਿੰਨੇ ਪੈਸੇ ਦੇ ਹੋ ਗਏ
ਸੋ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਇਹ ਜੋ ਤੁਸੀਂ ਹੁਣ ਕਰ ਰਹੇ ਹੋ, ਇਹਨਾਂ ਹੀ 10 ਏਕੜਾਂ 'ਚ ਅਗਰ ਝੋਨਾ ਤੇ ਕਣਕ ਲਗਾਈ ਜਾਵੇ ਤਾਂ ਤੁਸੀਂ ਆਮਦਨ ਦੇ ਤੌਰ ਤੇ ਉਹ ਤੋਂ ਕਿਤੇ ਅੱਗੇ ਹੋ।
ਦੇਖ ਲਓ। ਹਾਂਜੀ ਹਾਂਜੀ, ਅੱਗੇ ਆ ਜੀ, ਪਰ ਮਿਹਨਤ ਵੱਧ ਆ।
ਹਾਂ, ਮੈਂ ਇਸੇ ਮੁੱਦੇ ਤੇ ਆਉਣਾ ਚਾਹੁੰਦਾ ਸੀ ਕਿ ਜਿਹੜਾ ਮਿਹਨਤ ਹੈ ਨਾ, ਮਿਹਨਤ ਦੇ ਵਿੱਚ ਹੋ ਸਕਦਾ ਹੈ ਕਿਤੇ ਨਾ ਕਿਤੇ ਸਾਡਾ ਇਹ ਹੋਵੇ ਵੀ ਜੀਰੀ ਜਾਂ ਝੋਨਾ ਲਗਾ ਲਓ ਜਾਂ ਕਣਕ ਲਗਾ ਲਓ, ਬੀਜ ਕੇ ਉਹ ਤੋਂ ਬਾਅਦ ਪਾਣੀ ਲਗਾਇਆ ਤੇ ਹੋ ਗਿਆ, ਨਹੀਂ?
ਮੈਂ ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ
ਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਹੈ ਵੀ ਜਿਹੜਾ ਆਪਾਂ ਮਿਹਨਤ ਦੀ ਗੱਲ ਕਰਦੇ ਹਾਂ, ਮਿਹਨਤ ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜਾ ਜਦੋਂ ਆਪਾਂ ਕਣਕ ਤੇ ਝੋਨਾ ਕਰ ਰਹੇ ਹਾਂ ਤਾਂ ਉੱਥੇ ਕਿਸਾਨ ਦਾ ਕਿਤੇ ਨਾ ਕਿਤੇ ਸਮਾਂ ਵੇਸਟ ਵੀ ਹੁੰਦਾ ਕਿਉਂਕਿ ਉਹਨੂੰ ਖਾਲੀ ਰਹਿਣਾ ਪੈਂਦਾ?
ਹਾਂਜੀ ਹਾਂਜੀ। ਝੋਨਾ ਲਾ ਕੇ ਤਾਂ ਵਿਹਲੇ ਹੋ ਜਾਂਦੇ, ਕਣਕ ਬੀਜ ਕੇ ਕਿਸਾਨ ਵਿਹਲੇ ਹੋ ਜਾਂਦੇ, ਅਸੀਂ ਵਿਹਲੇ ਨਹੀਂ ਹੁੰਦੇ ਜੀ। ਉਹ ਜਿਵੇਂ ਹੁਣ ਇਹ ਲੋ ਛੋਲੇ ਲਾਏ ਆ, ਛੋਲਿਆਂ 'ਚ ਬਾਥੂ ਹੈਗਾ, ਅਸੀਂ ਬਾਥੂ ਪੱਟਣਾ, ਉਹਦੀ ਗੁੱਟੀ ਬੰਨ੍ਹਣੀ, ਧੋਣਾ, ਲੈ ਛੋਲੇ ਲਵਾਂਗੇ ਨਾਲੇ ਜੋ ਬਾਥੂ ਵੇਚਾਂਗੇ, ਦੋ ਕੰਮ ਕਰਦੇ ਆ ਨਾ ਜੀ। ਤੇ ਉਦੋਂ ਬਾਅਦ ਛੋਲਿਆਂ ਨੂੰ ਕੋਈ ਪਾਣੀ ਨਹੀਂ ਲਾਉਣਾ, ਪਾਣੀ ਦੀ ਬਚਤ ਕਰਦੇ ਆ, ਖਾਦ ਨਹੀਂ ਲਾਉਣੀ ਕੋਈ।
ਮਤਲਬ ਕਹਿਣ ਦਾ ਇਹ ਹੈ ਵੀ ਜੇ ਇੱਕ ਤਰੀਕੇ ਨਾਲ ਚੱਲਿਆ ਜਾਵੇ, ਜਿਹੜੀ ਛੁਪੀ ਹੋਈ ਬੇਰੁਜ਼ਗਾਰੀ ਕਿਸਾਨੀ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਵੀ ਕਿਸਾਨੀ ਪਿੱਛੇ ਜਾ ਰਹੀ ਹੈ ਬਹੁਤ ਜ਼ਿਆਦਾ, ਇਹਦਾ ਮਤਲਬ ਇਹ ਹੈ ਕਿਸਾਨੀ ਦੇ ਪਿੱਛੇ ਜਾਣ ਦਾ ਜਿਹੜਾ ਅਸਲ ਕਾਰਨ ਹੈ ਉਹ ਛੁਪੀ ਹੋਈ ਬੇਰੁਜ਼ਗਾਰੀ ਹੈ, ਜਿਹੜੇ ਵਿੱਚ ਫਸਲ ਬੀਜਣ ਦੇ ਬਾਵਜੂਦ ਵੀ ਜਾਂ ਫਸਲ ਖੇਤੀ ਕਰਨ ਦੇ ਬਾਵਜੂਦ ਵੀ ਕਿਸਾਨ ਹੈ ਜਿਹੜਾ ਉਹ ਸਾਲ ਦੇ ਦੌਰਾਨ ਕਾਫੀ ਟਾਈਮ ਬੇਰੁਜ਼ਗਾਰ ਰਹਿ ਲੈਂਦਾ ਹੈ, ਵਿਹਲਾ ਰਹਿ ਲੈਂਦਾ ਹੈ।
ਹਾਂਜੀ। ਹੂੰ। ਹਾਂਜੀ। ਹਾਂਜੀ। ਵਿਹਲਾ ਰਹਿ ਜਾਂਦਾ ਜੀ।
ਇਸ ਕਰਕੇ ਜਿਹੜਾ ਹੈ ਉਹਦਾ ਜਿਹੜਾ ਸਿਸਟਮ ਉਹ ਪੂਰਾ ਨਹੀਂ ਹੁੰਦਾ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਖਰਚ ਦੇ ਵਿੱਚ। ਇਹੀ ਮੰਨਦੇ ਹੋ?
ਹਾਂਜੀ, ਇਹੀ ਮੰਨ। ਇੱਕ ਹੁੰਦੀ ਹੈ ਜੀ ਖੇਤੀ, ਇੱਕ ਹੁੰਦੀ ਹੈ ਖੇਤੀਬਾੜੀ, ਉਹ 'ਚ ਅਲੱਗ ਫਰਕ ਆ। ਜਿਹਨੇ ਤਾਂ ਇਕੱਲੀ ਖੇਤੀ ਕਰ ਲਈ ਉਹ ਤਾਂ ਉਹਨੂੰ ਕਿਸਾਨ ਨਾ ਮੰਨੋ, ਉਹ ਤਾਂ ਖੇਤੀ ਕਰ ਲਈ ਇੱਕ ਬਦਲ ਵੇਚਤੀ।
ਜੀ। ਹੂੰ
ਜਿਹੜੀ ਬਾੜੀ ਆ ਉਹ ਇੱਕ ਬਹੁਤ ਮਹੱਤਤਾ ਗਈ, ਬਾੜੀ ਵਾਲਾ ਬੰਦਾ ਵਿਹਲਾ ਹੀ ਰਹੂਗਾ। ਉਹ ਸਬਜ਼ੀ ਆ ਗਈ, ਕਰੇਲੇ ਆ ਗਏ ਬਾੜੀ 'ਚ, ਹੋਰ ਸਭ ਇੰਨੀਆਂ ਚੀਜ਼ਾਂ ਆ ਗਈਆਂ ਕਿ ਜਿਹੜੇ ਬਾੜੀ ਲਾ ਲਈ ਉਹ ਕਾਮਯਾਬ ਹੀ ਕਾਮਯਾਬ ਆ।
ਹੂੰ ਜੀ ਜੀ।
ਹਾਂਜੀ ਉਹੀ ਕਿਸਾਨ ਜਿਹੜਾ ਖੇਤੀਬਾੜੀ ਵਾਲਾ ਗਾ, ਉਹੀ ਕਿਸਾਨ ਹੈ ਖੇਤੀਬਾੜੀ ਕਹਿੰਦਾ। ਇੱਕ ਬੰਦਾ ਇਕੱਲਾ ਖੇਤੀ ਕਰਦਾ, ਇੱਕ ਬੰਦਾ ਖੇਤੀਬਾੜੀ ਕਰਦਾ।
ਓਕੇ।
ਹਾਂਜੀ।
ਤੇ ਮਤਲਬ ਜਿਹੜਾ ਹੁਣ ਤੁਸੀਂ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਅਕਸਰ ਕਿਹਾ ਜਾਂਦਾ ਹੈ ਵੀ ਜੇ ਕਿਸਾਨ ਹੋਰ ਫਸਲਾਂ ਉਗਾਉਂਦਾ ਹੈ ਤਾਂ ਉਹਨੂੰ ਮੰਡੀਕਰਨ ਦੀ ਸਮੱਸਿਆ ਆਉਂਦੀ ਹੈ।
ਹਾਂਜੀ
ਕੀ ਤੁਹਾਨੂੰ ਕਦੇ ਇਸ ਤਰ੍ਹਾਂ ਦੀ ਸਮੱਸਿਆ ਆਈ ਹੈ ਵੀ ਤੁਸੀਂ ਫਸਲ ਬੀਜੀ, ਪ੍ਰੋਸੈਸ ਕੀਤੀ, ਉਹ ਕੀਤੀ, ਤੁਹਾਨੂੰ ਵੇਚਣ 'ਚ ਪ੍ਰੋਬਲਮ ਆਈ ਹੋਵੇ ਕਿਤੇ?
ਨਹੀਂ ਜੀ, ਸਾਡੀ ਇੱਕ ਬਰਨਾਲੇ 'ਚ ਨਾ ਸੋਸਾਇਟੀ ਬਣੀ ਹੋਈ ਹੈ ਜੀ, ਉਹਦੇ ਤੇ ਡੀਸੀ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਨੂੰ ਮੰਡੀ ਦਿੱਤੀ ਗਈ ਹੈ ਬਰਨਾਲੇ ਦੇ ਵਿੱਚ। ਅਸੀਂ ਉੱਥੇ ਵੇਚਦੇ ਹਾਂ ਜਾ ਕੇ। ਹਰ ਬੁੱਧਵਾਰ ਨੂੰ ਅਸੀਂ 2 ਵਜੇ ਦੇ ਨਾਲ ਮੰਡੀ ਚਲੇ ਜਾਂਦੇ ਹਾਂ ਜੀ, 6 ਵਜੇ ਤੱਕ ਜਿੰਨੀਆਂ ਸਬਜ਼ੀਆਂ ਹੁੰਦੀਆਂ ਨੇ, ਜਿੰਨੀਆਂ ਕੋਈ ਰਾਸ਼ਨ ਸਾਡੇ ਕੋਲੇ, ਜਿਵੇਂ ਅਸੀਂ ਘਿਓ ਲੈ ਕੇ ਜਾਂਦੇ ਹਾਂ, ਆਪਦੇ ਮੱਝਾਂ ਦਾ ਬਣਾ ਹੋਇਆ ਖੋਆ ਲੈ ਕੇ ਜਾਂਦੇ ਹਾਂ, ਉਦੋਂ ਦੁੱਧ ਲੈ ਕੇ ਜਾਂਦੇ ਹਾਂ ਜੀ, ਲੱਸੀ ਲੈ ਕੇ ਜਾਂਦੇ ਹਾਂ, ਲੱਸੀ ਵੀ 30 ਰੁਪਏ ਲੀਟਰ ਵੇਚਦੇ ਹਾਂ ਜੀ ਆਪਾਂ। ਉਦੋਂ ਬਾਅਦ ਮੱਖਣ ਹੋ ਗਿਆ ਜੀ, ਆਪਣੀ ਹਰ ਇੱਕ ਚੀਜ਼ ਵਿਕਦੀ ਆ ਉੱਥੇ।
ਓਕੇ, ਮਤਲਬ ਪ੍ਰਸ਼ਾਸਨ ਤੁਹਾਨੂੰ ਪੂਰਾ ਸਾਥ ਦੇ ਰਿਹਾ?
ਪੂਰਾ ਸਾਥ ਦੇ ਰਿਹਾ ਜੀ। ਉਦੋਂ ਬਾਅਦ ਸਾਡੇ ਆਪਣੇ ਜਿਹੜੇ ਸਾਡੇ ਗਾਹਕ ਨੇ, ਘਰੋਂ ਆ ਕੇ ਵੀ ਲੈ ਕੇ ਜਾਂਦੇ ਨੇ। ਇਸੇ ਤਰ੍ਹਾਂ ਸੰਗਰੂਰ ਮੰਡੀ ਲੱਗਦੀ ਹੈ ਜੀ BSNL park ਦੇ ਨਾਲ, ਉੱਥੇ ਵੀ ਚਲੇ ਜਾਂਦੇ ਆ ਜੀ ਅਸੀਂ।
ਕਹਿਣ ਦਾ ਭਾਵ ਵੀ ਤੁਸੀਂ ਇਹ ਗਰੰਟੀ ਨਾਲ ਕਹਿ ਸਕਦੇ ਹੋ ਵੀ ਜੇ ਕਿਸਾਨ ਤੁਹਾਡੇ ਮੁਤਾਬਕ ਜਿਹੜਾ ਤਜਰਬਾ ਤੁਹਾਡਾ ਦੇਖਿਆ ਹੋਇਆ, ਕੀਤਾ ਹੋਇਆ, ਇੰਨੇ ਸਾਲਾਂ ਤੋਂ ਕਰ ਰਹੇ ਹੋ, ਇਹ ਤਰੀਕਾ ਅਗਰ ਕਿਸਾਨ ਅਪਣਾ ਲੈਣ ਤਾਂ ਖੁਸ਼ਹਾਲ ਹੋ ਸਕਦਾ ਹੈ?
ਜੀ, ਹਾਂਜੀ, ਡੇਲੀ ਦਾ ਖਰਚਾ ਜਿਹੜਾ ਆਪਣੇ ਘਰ ਦਾ ਹੀ ਨਿਕਲਦਾ। ਜੇ ਆਪਣੇ ਕੋਲ 2 ਕਿੱਲੇ, 3 ਕਿੱਲੇ ਇਸ ਤਰ੍ਹਾਂ ਦੇ ਲੱਗੇ ਹੋਏ ਨੇ ਤਾਂ ਡੇਲੀ ਦਾ ਖਰਚਾ ਨਿਕਲ ਹੀ ਜਾਂਦਾ ਜੀ। ਬਾਕੀ ਆਮਦਨ ਵੀ ਆਪਣੇ ਕੋਲ 2 ਰੁਪਏ ਬਚਦੇ ਆ, ਇਹ ਨਹੀਂ ਹੈਗਾ ਨਹੀਂ ਬਚਦੇ।
ਸੋ ਇਹ ਸੀ ਸਰਦਾਰ ਅਮਨਦੀਪ ਸਿੰਘ ਜੀ, ਜਿਹੜੇ ਆਰਗੈਨਿਕ ਫਾਰਮਿੰਗ ਜਿਹੜੀ ਐਸੋਸੀਏਸ਼ਨ ਬਣੀ ਹੋਈ ਹੈ ਇਹਨਾਂ ਦੀ, ਉਹਦੇ ਪ੍ਰਧਾਨ ਸੀ। ਸੋ ਮੈਂ ਨਾ ਪਹਿਲਾਂ ਵੀ ਅਸੀਂ ਇੰਟਰਵਿਊ ਤੋਂ ਪਹਿਲਾਂ ਵੀ ਅਸੀਂ ਬੜਾ ਵਿਚਾਰ ਕੀਤਾ ਹੈ। ਮੈਂ ਹੈਰਾਨ ਆ ਕਿ ਸਾਡਾ ਜਿਹੜਾ ਦਿਮਾਗ, ਜਿਵੇਂ ਆਪਾਂ ਪਹਿਲਾਂ ਸੋਚਦੇ ਹੁੰਦੇ ਸੀ ਨਾ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਪੰਜਾਬ ਵਾਲਿਆਂ ਕੋਲ ਦਿਮਾਗ ਬਹੁਤ ਹੈ, ਪੰਜਾਬ ਵਾਲਿਆਂ ਦਾ ਦਿਮਾਗ ਅੱਜ ਵੀ ਕਿਤੇ ਨਹੀਂ ਗਿਆ। ਮੈਂ ਆਉਂਦੇ ਹੋਏ ਦੇਖਿਆ ਇਹਨਾਂ ਨੇ ਇੰਨੀਆਂ ਚੀਜ਼ਾਂ ਵਧੀਆ ਵਧੀਆ ਬਣਾ ਕੇ ਰੱਖੀਆਂ ਛੋਟੇ ਛੋਟੇ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਕਿਤੇ ਨਾ ਕਿਤੇ ਜਿਹੜਾ ਹੈ ਉਹ ਦਿਮਾਗ ਸਾਡੇ ਕੋਲ, ਪਹਿਲਾਂ ਆਪਾਂ ਕਹਿੰਦੇ ਆ ਕਿ ਬ੍ਰੇਨ ਡਰੇਨ ਹੋ ਰਿਹਾ ਜੀ, ਸਾਡਾ ਤਾਂ ਜੀ ਵਧੀਆ ਦਿਮਾਗ ਵਿਦੇਸ਼ਾਂ 'ਚ ਚਲਿਆ ਗਿਆ ਕਿਤੇ। ਨਹੀਂ, ਸਾਨੂੰ ਲੱਭਣਾ ਪੈਣਾ ਹੈ। ਸਾਡਾ ਪੰਜਾਬੀਆਂ ਦਾ ਦਿਮਾਗ ਅੱਜ ਵੀ ਉਨਾ ਹੀ ਹੈ, ਅੱਜ ਵੀ ਉੱਥੇ ਹੀ ਹੈ। ਅੱਜ ਸਾਡੇ ਨੇੜੇ ਬੈਠਾ ਬੰਦਾ ਵੀ ਬਹੁਤ ਜ਼ਿਆਦਾ ਦਿਮਾਗੀ ਹੈ, ਪਰ ਕੋਸ਼ਿਸ਼ ਕੀਤੀ ਜਾਵੇ ਉਹਨਾਂ ਨੂੰ ਲੱਭਣ ਦੀ, ਉਹਨਾਂ ਨੂੰ ਮੋਟੀਵੇਟ ਕਰਨ ਦੀ ਤੇ ਉਹਨਾਂ ਦੀਆਂ ਸਿਫਤਾਂ ਕਰਨ ਦੀ, ਉਹਨਾਂ ਨੂੰ ਇੱਕ ਰੋਲ ਮਾਡਲ ਬਣਾ ਕੇ ਬਾਕੀ ਜਿਹੜੇ ਨਵੇਂ ਬੱਚੇ ਆ, ਨਵੀਂ ਪੀੜ੍ਹੀ ਹੈ, ਉਹਨਾਂ ਦੇ ਸਾਹਮਣੇ ਲਿਆਉਣ ਦੀ। ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਬਹੁਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।